ਪੰਜਾਬ 'ਚ ਹੜ੍ਹਾਂ ਦੀ ਮਾਰ ਬੁਰੀ ਤਰ੍ਹਾਂ ਪਈ ਹੋਈ ਹੈ। ਪੰਜਾਬ ਦੇ ਹਜ਼ਾਰਾਂ ਹੀ ਪਿੰਡ ਡੁੱਬ ਚੁੱਕੇ ਨੇ, ਘਰ ਬਰਬਾਦ ਹੋ ਚੁੱਕੇ ਨੇ, ਲੋਕ ਬੇਘਰ ਹੋ ਚੁੱਕੇ ਨੇ, ਲੋਕਾਂ ਦਾ ਲੱਖਾਂ ਕਰੋੜਾਂ ਦਾ ਨੁਕਸਾਨ ਹੋ ਚੁੱਕਾ ਹੈ, ਜ਼ਮੀਨਾਂ ਤਬਾਹ ਹੋ ਗਈਆਂ ਨੇ, ਪਸ਼ੂ ਮਰ ਚੁੱਕੇ ਨੇ, ਲੋਕਾਂ ਦਾ ਘਰਾਂ ਦਾ ਸਮਾਨ ਖਰਾਬ ਹੋ ਗਿਆ ਹੈ। ਤੇ ਯਾਨੀ ਕਿ ਇਸ ਵਾਰ ਪੰਜਾਬ ਦੇ ਵਿੱਚ ਐਸੀ ਤਰਾਸਦੀ ਆਈ ਹੈ ਜਿਸ ਨੇ ਬਹੁਤ ਹੀ ਬੁਰੇ ਹਾਲਾਤ ਕਰ ਦਿੱਤੇ ਨੇ। ਪਰ ਪੰਜਾਬ ਦੇ ਨਾਲ ਕੋਈ ਨਹੀਂ ਖੜਿਆ, ਪੰਜਾਬ ਦੇ ਨਾਲ ਸਿਰਫ ਪੰਜਾਬੀ ਹੀ ਖੜੇ ਨੇ। ਹੁਣ ਇਸੇ ਨੂੰ ਲੈ ਕੇ ਲਗਾਤਾਰ ਚਰਚਾਵਾਂ ਸਿਆਸੀ ਹੋ ਚੁੱਕੀਆਂ ਨੇ, ਜਿਸ ਦੇ ਵਿੱਚ ਇੱਕ ਸਭ ਤੋਂ ਵੱਡਾ ਬਿਆਨ ਆਇਆ ਆਪਣੀ ਸਰਕਾਰ ਦੇ ਖਿਲਾਫ ਪਠਾਨ ਮਾਜਰਾ ਐਮਐਲਏ ਦਾ, ਜਿਹੜੇ ਕਿ ਆਮ ਆਦਮੀ ਪਾਰਟੀ ਤੋਂ ਐਮਐਲਏ ਨੇ ਪਠਾਨ ਮਾਜਰਾ। ਉਹਨਾਂ ਨੇ ਇਸ ਦਾ ਕਸੂਰਵਾਰ ਅਫਸਰ ਕ੍ਰਿਸ਼ਨ ਕੁਮਾਰ ਨੂੰ ਦੱਸਿਆ ਹੈ ਕਿ ਕ੍ਰਿਸ਼ਨ ਕੁਮਾਰ ਨੂੰ ਪਹਿਲਾਂ ਵੀ ਅਸੀਂ ਕਈ ਵਾਰੀ, ਮੈਂ ਕਈ ਵਾਰੀ ਮਿਲ ਚੁੱਕਾ, ਕਈ ਵਾਰੀ ਇਹਨੂੰ ਚਿੱਠੀ ਪੱਤਰ ਦੇ ਚੁੱਕਾ, ਮੰਗ ਪੱਤਰ ਦੇ ਚੁੱਕਾ, ਇਹ ਕੰਮ ਕੀਤਾ ਜਾਵੇ ਕੰਮ, ਪਰ ਕਿਤੇ ਵੀ ਕੋਈ ਕੰਮ ਨਹੀਂ ਹੋਇਆ, ਜਿਸ ਕਾਰਨ ਪੰਜਾਬ ਦੇ ਹਾਲਾਤ ਇੰਨੇ ਮਾੜੇ ਹੋ ਚੁੱਕੇ ਨੇ। ਪਰ ਇਸ ਦੇ ਨਾਲ ਹੀ ਹੁਣ ਸਿਆਸਤ ਸ਼ੁਰੂ ਹੋ ਗਈ ਹੈ, ਕਿਉਂਕਿ ਪਠਾਨ ਮਾਜਰਾ ਨੇ ਆਪਣੀ ਹੀ ਸਰਕਾਰ ਦੀ ਕਾਰਗੁਜ਼ਾਰੀ ਤੇ ਸਵਾਲ ਚੁੱਕ ਦਿੱਤੇ ਨੇ। ਪਠਾਨ ਮਾਜਰਾ ਨੇ ਇੱਕ ਇੰਟਰਵਿਊ 'ਚ ਇੱਥੋਂ ਤੱਕ ਕਹਿ ਦਿੱਤਾ ਕਿ ਕੋਈ ਗੱਲ ਨਹੀਂ, ਮੇਰੇ ਤੇ ਪਰਚਾ ਕਰ ਦੇਣਗੇ ਜਾਂ ਮੈਨੂੰ ਪਾਰਟੀਓਂ ਕੱਢ ਦੇਣਗੇ, ਮੈਨੂੰ ਕੋਈ ਡਰ ਨਹੀਂ ਹੈ, ਮੈਂ ਪੰਜਾਬ ਦੇ ਲੋਕਾਂ ਦੇ ਨਾਲ ਹਾਂ ਤੇ ਲੋਕਾਂ ਦੇ ਨਾਲ ਹੀ ਖੜਾਂਗਾ। ਤਾਂ ਇਹ ਬਿਆਨ ਪਠਾਨ ਮਾਜਰਾ ਦਾ ਆਇਆ। ਹੁਣ ਇਸੇ ਨੂੰ ਲੈ ਕੇ partap bajwa ਨੇ ਤੇ ਹੋਰ ਬਾਕੀ ਲੀਡਰਾਂ ਨੇ ਵੱਖ-ਵੱਖ ਗੱਲਾਂ ਕਹਿਣੀਆਂ ਸ਼ੁਰੂ ਕਰ ਦਿੱਤੀਆਂ ਨੇ। ਸਭ ਤੋਂ ਪਹਿਲਾਂ partap bajwa ਨੇ ਲਿਖਿਆ ਆਪਣੇ ਸੋਸ਼ਲ ਮੀਡੀਆ ਤੇ, ਪਠਾਨ ਮਾਜਰਾ ਜੀ, ਆਪਣੀਆਂ ਅਤੇ ਆਪਣੀ ਸਰਕਾਰ ਦੀਆਂ ਨਲਾਇਕਾਂ ਦਾ ਠੀਕਰਾ ਅਫਸਰਾਂ ਸਿਰ ਭੰਨ ਕੇ ਨਹੀਂ ਸਰਨਾ। ਆਮ ਆਦਮੀ ਪਾਰਟੀ ਸਰਕਾਰ ਦੀਆਂ ਨਲਾਇਕੀਆਂ ਕਾਰਨ ਆਏ ਹੜ੍ਹਾਂ ਨਾਲ ਜਿੱਥੇ ਪੰਜਾਬ ਡੁੱਬਿਆ ਹੋਇਆ ਹੈ, ਉੱਥੇ ਹੀ ਹੁਣ ਆਮ ਆਦਮੀ ਪਾਰਟੀ ਦੀ ਡੁੱਬਦੀ ਹੋਈ ਬੇੜੀ ਚੋਂ ਐਮਐਲਏ ਵੀ ਉਤਰਨ ਲੱਗੇ ਹਨ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ 2027 ਵਿੱਚ ਪੰਜਾਬ ਦੇ ਲੋਕਾਂ ਨੇ ਇਹਨਾਂ ਨੂੰ ਪਿੰਡਾਂ 'ਚ ਵੜਨ ਨਹੀਂ ਦੇਣਾ। ਪ੍ਰਤੱਖ ਨੂੰ ਕਦੇ ਵੀ ਪ੍ਰਮਾਣ ਦੀ ਲੋੜ ਨਹੀਂ ਹੁੰਦੀ। ਤੇ ਉੱਧਰ ਹੀ ਸੁਖਪਾਲ ਸਿੰਘ ਖਹਿਰਾ ਨੇ ਵੀ ਇਸ ਦੇ ਉੱਤੇ ਤੰਜ ਕੱਸਦੇ ਹੋਏ ਲਿਖਿਆ, ਲਓ ਜੀ ਹੁਣ ਬੋਕਰ ਪਾਰਟੀ ਦੇ ਐਮਐਲਏ ਆਪ ਮੰਨ ਗਏ ਨੇ ਕਿ ਸਾਨੂੰ 2027 ਵਿੱਚ ਜੁੱਤੀਆਂ ਪੈਣੀਆਂ ਨੇ ਤੇ ਅਤੇ ਜਿਹੜਾ ਵੀ ਕੋਈ ਸੱਚੀ ਗੱਲ ਕਰਦਾ ਹੈ, ਕੇਜਰੀਵਾਲ ਅਤੇ ਭਗਵੰਤ ਮਾਨ ਉਹਦੇ ਮਗਰ ਪੁਲਿਸ ਚੜਾ ਕੇ ਉਹਨਾਂ ਤੇ ਝੂਠੇ ਪਰਚੇ ਦਰਜ ਕਰਦੇ ਨੇ। ਖਹਿਰਾ ਤਾਂ ਸੁਖਪਾਲ ਸਿੰਘ ਖਹਿਰਾ ਵੱਲੋਂ ਇਹ ਗੱਲਾਂ ਲਿਖੀਆਂ ਗਈਆਂ, ਯਾਨੀ ਕਿ congress ਇੱਥੇ ਮੁਖਰ ਹੋ ਕੇ ਸਾਹਮਣੇ ਹੋ ਕੇ ਆਵਾਜ਼ ਚੁੱਕ ਰਹੀ ਹੈ ਕਿ ਜੋ ਪਠਾਨ ਮਾਜਰਾ ਕਹਿ ਰਿਹਾ ਹੈ ਉਹ ਆਖਿਰਕਾਰ ਸੱਚ ਹੋਇਆ, ਜੋ ਅਸੀਂ ਪਹਿਲਾਂ ਤੋਂ ਬੋਲਦੇ ਆਏ ਹਾਂ। ਤੇ ਜੋ ਗੱਲਾਂ ਸੁਖਪਾਲ ਖਹਿਰਾ ਕਹਿੰਦੇ ਆਏ ਕਿ ਜਿਹੜਾ ਸੱਚ ਬੋਲਦਾ ਹੈ ਤੇ ਉਹਨੂੰ ਕੇਜਰੀਵਾਲ ਉਹਦੇ ਪਿੱਛੇ ਪੁਲਿਸ ਲਗਾ ਦਿੰਦੇ ਨੇ, ਇਹੀ ਗੱਲਾਂ ਪਠਾਨ ਮਾਜਰਾ ਨੇ ਆਪਣੀ ਇੰਟਰਵਿਊ ਦੇ ਵਿੱਚ ਕਹੀਆਂ ਕਿ ਮੈਂ ਨਹੀਂ ਡਰਦਾ, ਮੇਰੇ ਤੇ ਚਾਹੇ ਪਰਚਾ ਕਰ ਦਿਓ, ਚਾਹੇ ਕੁਝ ਵੀ ਕਰ ਦਿਓ, ਮੈਂ ਨਹੀਂ ਡਰਦਾ, ਮੈਂ ਲੋਕਾਂ ਦੇ ਨਾਲ ਖੜਾ, ਅਸੀਂ ਵੋਟਾਂ ਮੰਗਣ ਜਾਣੀਆਂ, ਸਾਨੂੰ ਜੁੱਤੀਆਂ ਪੈਣੀਆਂ। ਇੱਥੋਂ ਤੱਕ ਪਠਾਨ ਮਾਜਰਾ ਨੇ ਗੱਲ ਕਹਿ ਦਿੱਤੀ। ਤੇ ਉਧਰ ਹੀ ਜੇ ਮੈਂ ਗੱਲ ਕਰ ਲਵਾਂ ਕ੍ਰਿਸ਼ਨ ਕੁਮਾਰ ਹੋਰਾਂ ਦੀ, ਜਿਹੜੇ ਚੀਫ ਸੈਕਟਰੀ ਨੇ, ਉਹਨਾਂ ਦੇ ਹੱਕ ਦੇ ਵਿੱਚ ਭਗਵੰਤ ਮਾਨ ਦੇ ਭਰਾ ਦੱਸੇ ਜਾਂਦੇ ਗਿਆਨ ਸਿੰਘ ਮਾਨ ਆਏ ਨੇ, ਜਿਨ੍ਹਾਂ ਨੇ ਸੋਸ਼ਲ ਮੀਡੀਆ ਤੇ ਪੋਸਟ ਕਰ ਕਹਿ ਲਓ ਕਿ ਪਠਾਨ ਮਾਜਰਾ ਨੂੰ ਜਿਹੜਾ ਜਵਾਬ ਦਿੱਤਾ ਹੈ। ਉਹਨਾਂ ਨੇ ਲਿਖਿਆ, ਪ੍ਰਿੰਸੀਪਲ ਸੈਕਟਰੀ ਸ਼੍ਰੀ ਕ੍ਰਿਸ਼ਨ ਕੁਮਾਰ ਜੀ ਪੰਜਾਬ ਦੇ ਪੜ੍ਹੇ ਲਿਖੇ ਸੂਝਵਾਨ ਇਮਾਨਦਾਰ ਅਫਸਰਾਂ ਵਿੱਚੋਂ ਇੱਕ ਨੇ, ਜੋ ਇਹ ਅਜਿਹਾ ਸਿਸਟਮ ਵਿੱਚ ਰਹਿ ਕੇ ਵੀ ਇਮਾਨਦਾਰੀ ਨਾਲ ਆਪਣਾ ਕੰਮ ਕਰ ਰਹੇ ਹਨ। ਪਠਾਨ ਮਾਜਰਾ ਜੀ, ਤੁਸੀਂ ਆਪਣੀ ਨਾਕਾਮੀਆਂ ਨੂੰ ਅਫਸਰਾਂ ਤੇ ਸੁੱਟ ਕੇ ਲੋਕਾਂ ਪ੍ਰਤੀ ਜ਼ਿੰਮੇਵਾਰੀ ਤੋਂ ਭੱਜ ਨਹੀਂ ਸਕਦੇ। ਤਾਂ ਤੁਸੀਂ ਆਹ ਪੋਸਟ ਦੇਖ ਸਕਦੇ ਹੋ, ਗਿਆਨ ਸਿੰਘ ਮਾਨ ਭਗਵੰਤ ਮਾਨ ਹੋਰਾਂ ਦੇ ਭਰਾ, ਤੇ ਇਹ ਵੀ ਲਗਾਤਾਰ ਹੜ੍ਹਾਂ ਦੇ ਵਿੱਚ ਕੰਮ ਕਰਦੇ ਹੋਏ ਦਿਖਾਈ ਦੇ ਰਹੇ ਨੇ, ਲੋਕਾਂ ਦੇ ਕੰਮ ਕਰ ਰਹੇ ਨੇ ਤੇ ਫੋਟੋਆਂ ਆਪਣੀਆਂ ਸੋਸ਼ਲ ਮੀਡੀਆ ਤੇ ਪਾ ਰਹੇ ਨੇ। ਤੇ ਹੁਣ ਪਠਾਨ ਮਾਜਰਾ ਦੇ ਬਿਆਨ ਤੋਂ ਬਾਅਦ ਹੁਣ ਇਹਨਾਂ ਦਾ ਬਿਆਨ ਸਾਹਮਣੇ ਆ ਚੁੱਕਾ ਹੈ। ਇੱਥੋਂ ਕਿਤੇ ਨਾ ਕਿਤੇ ਇਹ ਲੱਗ ਰਿਹਾ ਹੈ ਕਿ ਕਿਤੇ ਨਾ ਕਿਤੇ ਪਠਾਨ ਮਾਜਰਾ ਤੇ ਕੋਈ ਕਾਰਵਾਈ ਵੱਡੀ ਹੋ ਸਕਦੀ ਹੈ ਜਾਂ ਉਹਨਾਂ ਨੂੰ ਪਾਰਟੀ ਤੋਂ ਕੱਢਿਆ ਜਾ ਸਕਦਾ ਹੈ, ਜਿਵੇਂ ਕੁੰਵਰ ਵਿਜੇ ਪ੍ਰਤਾਪ ਹੋਰਾਂ ਨੂੰ ਕੱਢਿਆ ਸੀਗਾ ਤੇ ਉਸੇ ਤਰ੍ਹਾਂ ਹੀ ਇਹਨਾਂ ਤੇ ਵੀ ਕੋਈ ਕਾਰਵਾਈ ਹੋ ਸਕਦੀ ਹੈ। ਹੁਣ ਵੇਖਣਾ ਹੋਵੇਗਾ ਕਿ ਹੜ੍ਹਾਂ ਦੇ ਵਿੱਚ ਅੱਗੇ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ ਹੈ, ਕਿਉਂਕਿ ਭਗਵੰਤ ਮਾਨ ਹੋਰਾਂ ਵੱਲੋਂ ਵੀ ਇਸ ਤਰ੍ਹਾਂ ਦਾ ਕੋਈ ਵੱਡਾ ਬਿਆਨ ਅਜੇ ਤੱਕ ਨਹੀਂ ਦਿੱਤਾ ਗਿਆ ਜਿਸ ਦੇ ਨਾਲ ਪੰਜਾਬ ਵਾਸੀ ਸੰਤੁਸ਼ਟ ਹੋਣ ਕਿ ਹਾਂ, ਸਾਨੂੰ ਉਮੀਦ ਹੈ ਕਿ ਜਾਂ ਫਿਰ ਹਾਂ, ਸਾਨੂੰ ਲੱਗ ਰਿਹਾ ਹੈ ਕਿ ਸਾਡਾ ਮੁੱਖ ਮੰਤਰੀ ਸਾਡੇ ਨਾਲ ਹੀ ਖੜਾ ਹੋਇਆ ਹੈ। ਇਸ ਤਰ੍ਹਾਂ ਦਾ ਕੋਈ ਤਗੜਾ ਬਿਆਨ ਨਹੀਂ ਆਇਆ। ਇਸ ਤੋਂ ਇਲਾਵਾ ਭਗਵੰਤ ਮਾਨ ਦੇ ਹੋਰ ਬਿਆਨ ਪੁਰਾਣੇ ਮੁਰਗੀ ਮਰੇ ਦਾ ਮੁਆਵਜ਼ਾ, ਬੱਕਰੀ ਮਰੇ ਦਾ ਮੁਆਵਜ਼ਾ ਵਾਇਰਲ ਹੋ ਰਿਹਾ ਤੇ ਹੁਣ ਉਸੇ ਨੂੰ ਲੈ ਕੇ ਜਦੋਂ ਸਵਾਲ ਪੁੱਛਿਆ ਗਿਆ ਤਾਂ ਉਹਨਾਂ ਨੇ ਇੱਕ ਨਿੱਜੀ ਚੈਨਲ ਦੇ ਪੱਤਰਕਾਰ ਨੂੰ ਟਾਰਗੇਟ ਕਰ ਲਿਆ। ਤਾਂ ਇਹ ਵੀ ਲਗਾਤਾਰ ਵੀਡੀਓ ਵਾਇਰਲ ਹੋ ਰਹੀ ਹੈ ਤੇ ਹੁਣ ਵੇਖਣਾ ਹੋਵੇਗਾ ਕਿ ਪੰਜਾਬ ਦੇ ਹਾਲਾਤਾਂ ਨੂੰ ਲੈ ਕੇ ਅੱਗੇ ਸਰਕਾਰ ਕੀ ਕੁਝ ਕਰਦੀ ਹੈ, ਕਿ 92 ਐਮਐਲਏਆਂ ਦੇ ਵਿੱਚੋਂ ਜਿਹੜਾ ਹੁਣ ਇਹ ਐਮਐਲਏ ਪਠਾਨ ਮਾਜਰਾ ਬੋਲੇ ਨੇ ਕਿ ਉਹਨਾਂ ਦੇ ਨਾਲ ਜਿਹੜੇ ਬਾਕੀ ਹੋਰ ਐਮਐਲਏ ਆ, ਕਿ ਉਹ ਆਪਣੀ ਆਵਾਜ਼ ਚੁੱਕਣ ਦੇ ਵਿੱਚ ਦਮ ਰੱਖਦੇ ਨੇ ਜਾਂ ਫਿਰ ਨਹੀਂ। ਖੈਰ, ਤੁਹਾਡਾ ਕੀ ਕੁਝ ਕਹਿਣਾ ਹੈ ਸਾਰੀ ਖਬਰ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।